ਹੋ ਸਕਦਾ ਸਿੱਧੂ ਰੱਖਣਗੇ ਜਾਂ ਸ਼ੁਭਦੀਪ ਸਿੰਘ ਰੱਖਣਗੇ ਜਾਂ ਕੁਝ ਹੋਰ ਹੋਵੇਗਾ?
I think Sidhu. Yes.
ਸੋ ਇੱਧਰ ਹੁਣ ਪੁੱਛਦੇ ਆਂ।
ਇਹੀ ਇਹੀ ਸਿੱਧੂ ਰੱਖਣ ਜੀ, ਸਿੱਧੂ ਵਧੀਆ, ਦੁਬਾਰਾ ਉਹੀ ਰੱਖਣ, ਸ਼ੁਭਦੀਪ ਸਿੰਘ।
ਤੇ ਲੱਗਦਾ ਕਿ ਅਹ, ਹੁਣ ਇੱਕ ਰਿਸਪੌਂਸਿਬਿਲਿਟੀ, ਬੱਚਾ ਆਇਆ ਬਾਅਦ ਚ ਨੂੰ ਆ, ਰਿਸਪੌਂਸਿਬਿਲਿਟੀ ਉਹਦੇ ਸਿਰ ਤੇ ਪਹਿਲੇ ਆ ਗਈ ਕਿ ਇੱਕ ਲੈਗੇਸੀ ਨੂੰ ਉਹਨੇ ਅੱਗੇ ਲੈ ਕੇ ਜਾਣਾ ਆ। ਤੇ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਸਿੰਗਰ ਬਣਿਆ ਜਾਂ ਗਾਇਕ ਬਣਿਆ ਜਾਂ ਨਹੀਂ ਵੀ ਬਣਿਆ, ਕੀ ਲੋਕਾਂ ਵੱਲੋਂ ਪਿਆਰ ਮਿਲੂਗਾ?
ਪਿਆਰ ਉਹਨੂੰ ਬਹੁਤ ਮਿਲੂਗਾ, ਪਰ ਇਹ ਨਹੀਂ ਹੁਣ ਪਤਾ ਕੀ ਉਹ ਕੀ ਬਣੂਗਾ ਵੱਡਾ ਹੋ ਕੇ, ਇਹ ਤਾਂ ਹੁਣ ਰੱਬ ਜਾਣਦਾ, ਇਹ ਨਹੀਂ ਪਤਾ ਹੁਣ ਕੀ, ਪਰ ਉਹਦਾ ਵਧੀਆ ਪਿਆਰ ਪਿਆਰ ਤਾਂ ਉਹਨੂੰ ਤਾਂ ਅਸੀਂ ਦੇਖ ਹੀ ਰਹੇ ਹਾਂ। ਬਾਕੀ ਕਿੱਦਾਂ ਇੰਟਰਨੈਟ ਤੇ ਹੈ ਨਾ, ਹਵੇਲੀ ਕਿੱਦਾਂ ਉਹਦੇ ਰੌਣਕ ਲੱਗੀ ਆ ਹੁਣ।
ਜਾਣਾ ਚਾਹੁੰਦੇ ਹੋ ਹਵੇਲੀ?
ਹਾਂਜੀ, ਬਿਲਕੁਲ ਬਿਲਕੁਲ।
ਤੇ ਇੱਧਰ ਪੁੱਛਦੇ ਆ, ਤੁਹਾਨੂੰ ਕੀ ਲੱਗਦਾ ਕੀ ਨਾਮ ਰੱਖਿਆ ਜਾਏਗਾ ਉਹਨਾਂ ਦੇ ਛੋਟੇ ਵੀਰ?
ਨਾਮ ਸਿੱਧੂ ਮੂਸੇਵਾਲਾ ਰੱਖਣਾ ਚਾਹੀਦਾ ਜੀ ਇਹਦਾ।
ਸਿੱਧੂ ਮੂਸੇਵਾਲਾ ਰੱਖਣਾ ਚਾਹੀਦਾ।
ਹਾਂਜੀ ਹਾਂਜੀ।
ਸਿੱਧੂ ਮੂਸੇਵਾਲਾ ਹੀ ਰੱਖਣਾ ਚਾਹੀਦਾ।
ਸਾਰੇ ਦਿਨ ਆਲਮੋਸਟ ਇਹੀ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲਾ ਰੱਖਣਾ ਚਾਹੀਦਾ। ਐਕਸਪੈਕਟੇਸ਼ਨ ਸਿੱਧੂ, ਸ਼ੁਭਦੀਪ ਸਿੰਘ ਜਾਂ ਸਿੱਧੂ?
ਸ਼ੁਭਦੀਪ ਸਿੰਘ ਸਿੱਧੂ, ਸ਼ੁਭਦੀਪ ਸਿੰਘ ਸਿੱਧੂ।
ਹਾਂਜੀ, ਸ਼ੁਭਦੀਪ ਸਿੰਘ ਸਿੱਧੂ। ਸੋ ਇਹੋ ਹੀ ਨਾਮ ਆਖਿਆ ਜਾ ਰਿਹਾ ਔਰ ਉੱਥੇ ਇਹਨਾਂ ਸਾਰਿਆਂ ਦੇ ਚਿਹਰੇ ਤੇ ਕਾਫੀ ਜ਼ਿਆਦਾ ਖੁਸ਼ੀ ਵੀ ਨਜ਼ਰ ਆ ਰਹੀ। ਇੱਕ ਗਾਣਾ ਹੋ ਜਾਵੇ, ਅਸੀਂ ਸਾਰੇ ਸੁਣਦੇ ਤਾਂ ਹੈਗੇ ਉਹਨਾਂ ਦੇ ਗਾਣੇ, ਜਾਂਦੇ ਜਾਂਦੇ ਉਹਨਾਂ ਦੇ ਵੀਰ ਕ- ਜਸ਼ਨ ਦਾ ਮਾਹੌਲ ਤਾਂ ਹੈਗਾ ਹੀ ਆ, ਇੱਕ ਗਾਣਾ ਹੋ ਜਾਵੇ ਸਾਰਿਆਂ ਦੇ ਵੱਲੋਂ ਸਿੱਧੂ।
ਭਾਈ ਥਾਪੀ ਮਾਰਦੇ, ਥਾਪੀ ਥਾਪੀ ਲਾ ਦੇ। ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ, ਤੇਰੇ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ।
ਸੋ ਇਹ ਜਸ਼ਨ ਹੈ, ਇਹ ਖੁਸ਼ੀ ਹੈ ਸਾਰਿਆਂ ਦੇ ਦਿਲਾਂ ਦੇ ਵਿੱਚ, ਕਿਉਂਕਿ ਇੱਕ ਖੁਸ਼ੀ ਲਾਫ- ਕਾਫੀ ਲੰਬੇ ਸਮੇਂ ਤੋਂ ਬਾਅਦ ਮੂਸੇਵਾਲਾ ਪਿੰਡ ਦੇ ਵਿੱਚ ਵੀ ਆਈ ਹੈ ਔਰ ਸਿੱਧੂ ਮੂਸੇਵਾਲਾ ਦੇ ਘਰ ਵੀ ਆਈ ਹੈ, ਜਿੱਥੇ ਇੱਕ ਸ਼ਾਂਤੀ ਔਰ ਕਾਫੀ ਜ਼ਿਆਦਾ ਸ਼ੋਕ ਦਾ ਮਾਹੌਲ ਸੀਗਾ ਪਿਛਲੇ ਕਾਫੀ ਲੰਬੇ ਸਮੇਂ ਤੋਂ, ਦੋ ਸਾਲ ਤੋਂ ਆਲਮੋਸਟ, ਔਰ ਹੁਣ ਲੱਗ ਰਿਹਾ ਕਿ ਸ਼ਾਇਦ ਇੱਕ ਉਮੀਦ ਉਹਨਾਂ ਦੇ ਪੇਰੈਂਟਸ ਨੂੰ ਜਿੱਥੇ ਮਿਲੀ ਹੈ, ਉੱਥੇ ਉਹਨਾਂ ਦੇ ਫੈਨਸ ਨੂੰ ਵੀ ਮਿਲੀ ਹੈ। ਸੋ ਤੁਹਾਡੇ ਕੀ ਵਿਚਾਰ ਨੇ, ਤੁਹਾਨੂੰ ਕੀ ਲੱਗਦਾ ਕਿ ਕੀ ਨਾਮ ਰੱਖਣਾ ਚਾਹੀਦਾ ਉਹਨਾਂ ਦੇ ਪੇਰੈਂਟਸ ਨੂੰ? It will it be Sidhu Moosewala or Shubhdeep Singh? Do let us know, ਔਰ ਜੇ ਕੋਈ ਹੋਰ ਨਾਮ ਹੈ ਤੁਹਾਡੇ ਜ਼ਿਹਨ ਦੇ ਵਿੱਚ, ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ। ਔਰ ਇਸੇ ਦੇ ਨਾਲ ਜੇ ਵੀਡੀਓ ਆਈ ਤੁਹਾਨੂੰ ਪਸੰਦ, do like, share and comment.